ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਦੋ ਜਾਨਵਰ ਬਾਈ ਹੁਣਾਂ ਦੇ ਕੋਲੇ ਵਿਕਾਊ, ਇੱਕ ਬੂਰੀ ਝੋਟੀ ਤੇ ਇੱਕ ਨੀਲੀ ਰਾਵੀ ਨਸਲ ਦੀ ਬਾਕਮਾਲ ਝੋਟੀ। ਦੋਵੇਂ ਜਾਨਵਰ ਤੁਹਾਨੂੰ ਵੀਡੀਓ ਦੇ ਵਿੱਚ ਫੁੱਲ ਡਿਟੇਲ ਨਾਲ ਮਿਲਣਗੇ। ਆਓ ਕਰਦੇ ਹਾਂ ਗੱਲਾਂ ਬਾਤਾਂ ਬਾਈ ਦੇ ਨਾਲ, ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੱਗੇ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਮਹਾਰਾਜ, ਤੁਸੀਂ ਸੁਣਾਓ, ਹੋਰ ਪਰਿਵਾਰ ਠੀਕ ਹੈ ਜੀ?
ਠੀਕ ਠਾਕ, ਵਧੀਆ ਸਰ, ਹੋਰ ਠੀਕ ਠਾਕ? ਹਾਂ, ਪੂਰਾ ਵਧੀਆ ਬਾਈ।
ਮੈਂ ਆਖਿਆ ਬਈ ਇਹ ਟੋਪੀ ਵਾਲੇ ਮੁੰਡੇ ਤੇ ਕਰੀ ਕੈਮਰਾ ਯਾਰ, ਮੈਂ ਨਾ ਬੰਦਾ ਬੜਾ ਵਧੀਆ ਲੱਗਿਆ ਮੈਨੂੰ। ਇਹ ਕੰਮ ਕੁੰਮ ਨਾ ਬਾਈ ਐਨ ਰੂਹ ਨਾਲ ਪਸ਼ੂਆਂ ਦਾ ਕਰੀ ਜਾਂਦਾ, ਯਕੀਨ ਕਰਿਓ ਤੁਸੀਂ। ਮੇਰੀ ਇਹਦੇ ਵਿੱਚ ਹੀ ਗੌਰ ਆ, ਕਈ ਬੰਦਿਆਂ ਦੀ ਗੇਮ ਖੇਡਣ ਜਾਂ ਖੇਡਣ ਵਾਲੇ ਪਾਸੇ ਨਹੀਂ। ਇਹ ਕਦੇ ਪਸ਼ੂ ਨੂੰ ਉਧਰੋਂ ਖੋਲ ਕੇ ਜੇ ਉਧਰ ਬੰਨਣਾ ਤਾਂ ਇਹ ਪਹਿਲੀਆਂ ਦੇ ਆਧਾਰ ਤੇ ਕਿੱਲੇ ਤੇ ਜਾਂਦਾ। ਮੈਨੂੰ ਬਹੁਤ ਵਧੀਆ ਲੱਗਿਆ ਪੁੱਤ, ਤੈਨੂੰ ਬੈਸਟ ਆਫ ਵਿਸ਼ੇਸ, ਠੀਕ ਹੈ। ਤੇ ਅੱਛਾ ਵੱਡੇ ਬਾਈ ਜੱਗੇ ਬਾਈ, ਅੱਜ ਦੋ ਜਾਨਵਰ ਆਪਣੇ ਕੋਲੇ ਹਨਾ, ਦੋਵਾਂ ਜਾਨਵਰਾਂ ਚ ਬੱਲੀ ਝੋਟੀ ਦੀ ਕੀ ਡਿਟੇਲ ਆ ਬਾਈ?
ਹਾਂਜੀ, ਦੋ ਆ ਜੀ। ਹਾਂਜੀ, ਇਹ ਦੂਜੇ ਸੂਏ ਸਰਵਿਸ ਹੁੰਦੀ ਆ ਤੇ ਸਾਢੇ ਕੁ ਬਾਰਾਂ ਤੇਰਾਂ ਦਾ ਇਹਦਾ ਪਹਿਲੇ ਸੂਏ ਦਾ, ਦੂਜੇ ਸੂਏ ਹਫ਼ਤਾ ਕੁ ਲੈ ਜੂ ਹੁਣ ਇਹ।
ਠੀਕ ਹੈ ਜੀ, ਪਹਿਲੇ ਸੂਏ ਦਾ ਰਿਕਾਰਡ ਆ, ਹਫਤਾ ਲੈ ਜੂ।
ਹਾਂਜੀ, ਥੱਲਿਓਂ ਪੂਰੀ ਤਿਆਰੀ ਹੈ।
ਥੱਲੋਂ ਥੱਲੋਂ ਤਿਆਰੀ ਬੜੀ ਚੰਗੀ ਆ ਨਾ।
ਹਾਂਜੀ,
ਹੂੰ। ਅੱਛਾ ਬਾਈ, ਕੋਈ ਇਹਦਾ ਰਿਕਾਰਡ ਸੀਮਨ ਵਗੈਰਾ ਤਾਂ ਨਹੀਂ ਮਿਲਿਆ ਆਪਾਂ ਨੂੰ?
ਸੀਮਨ ਨਹੀਂ, ਇਹਦਾ ਨਾ ਸਰਕਾਰ ਕੋਈ ਲੱਗਾ, ਉਹਨਾਂ ਨੇ ਨਾਗ ਦਾ ਦੱਸਿਆ ਕਿ ਆਪਾਂ ਲਈ ਹੈ, ਤੈਨੂੰ ਪਤਾ ਹੀ ਹੈ ਹਨਾ, ਆਪਾਂ ਕਹਿ ਦਈਏ ਲੱਗਾ ਨੀਲੀ ਦਾ ਹੀ ਹੈ।
ਹਾਂ ਵੀ ਆਪਾਂ ਨੂੰ ਕਨਫਰਮ ਨਹੀਂ ਗਾ ਹਨਾ। ਠੀਕ ਹੈ ਜੀ, ਠੀਕ ਆ। ਤੇ ਥਣ ਤੁਹਾਨੂੰ ਬੜਾ ਚੰਗਾ ਹਨਾ ਬਾਈ।
ਹਾਂਜੀ, ਥਣ ਥੁਣ ਚੰਗਾ, ਤਿਆਰੀ ਵੀ ਚੰਗੀ ਤੇਰੇ ਸਾਹਮਣੇ ਹੈ ਨਾ।
ਹੂੰ, ਤੇ ਦੁੱਧ ਦੇ ਦੂਗੀ ਬਾਈ ਤੇਰਾਂ ਚੌਦਾਂ ਕਿਲੋ ਖੁੱਲ ਦੇਣਾ ਬਣਦਾ ਝੋਟੀ।
ਦੁੱਧ ਤੇਰਾਂ ਤਾਂ ਦਊ ਦਊ ਆਰਾਮ ਨਹੀਂ। ਹਾਂ ਹਾਂ, ਕੱਦ ਕਾਠ ਬਹੁਤ ਹੈ ਨਾ, ਖੁੱਲ।
ਹਾਂ, ਪੱਧ ਪੱਧਰੀ ਬਹੁਤ ਆ ਝੋਟੀ ਹਨਾ।
ਹਾਂ ਹਾਂ, ਕੱਦ ਕਾਠ ਬਥੇਰਾ ਹੈ ਨਾ।
ਹੂੰ ਹੂੰ। ਅੱਛਾ ਜੱਗੇ ਬਾਈ, ਫਿਰ ਦਿਨ ਹਜੇ ਦੇ ਕਿੰਨੇ ਪਏ ਆ?
ਦਿਨ ਹਫ਼ਤਾ ਲੈ ਜੂ, ਪੂਰਾ ਵੀ ਨਹੀਂ ਢਿੱਲੀ, ਥੱਲਿਓਂ ਦਾ ਤੇਰੇ ਸਾਹਮਣੇ ਅੱਜ ਤਾਂ ਪੂਰੀ ਫਸੀ ਫਿਰਦੀ ਹੈ ਨਾ।
ਹਾਂ, ਉੱਤੋਂ ਢਿੱਲੀ ਨਹੀਂ ਝੋਟੀ ਹੋਈ ਹੈ। ਹਾਂ ਨਹੀਂ ਬਾਈ, ਤੋਰ ਤਾਰ ਦੀ ਝੋਟੀ ਸੋਹਣੀ ਵੀ ਬਹੁਤ ਆ ਯਾਰ ਬਾਈ।
ਹਾਂ ਹਾਂਜੀ ਹਾਂਜੀ
ਹਾਂ ਨਹੀਂ, ਇਹ ਗੱਲ ਮੰਨਣੀ ਪਊਗੀ, ਬਿਊਟੀ ਬੜੀ ਝੋਟੀ ਦੇ ਵਿੱਚ।
ਹਾਂਜੀ ਹਾਂਜੀ, ਇੱਧਰ ਦੀ ਕੋਈ ਤੋਰ ਦੇ।
ਹੂੰ, ਲਿਆ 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 ਆਇਆ ਬਾਈ। ਨਹੀਂ ਠੀਕ ਆ ਬਾਈ। ਹੂੰ ਹੂੰ, ਓਕੇ ਯਾਰ, ਪੱਧਰੀ ਝੋਟੀ ਅੰਗਾ ਅੰਗਾ ਦੀ ਬੜੀ ਚੰਗੀ ਆ ਯਾਰ, ਪੱਧਰੀ ਚੰਗੀ।
ਹਾਂ, ਪੂਰੀ ਹੈ ਨਾ, ਪੱਧਰ ਛੱਦਰ ਪੂਰੀ ਹੈ।
ਰੇਟ ਦਾ ਬਾਈ ਫਿਰ ਫੋਨ ਤੇ ਹੀ ਹਨਾ।
ਰੇਟ ਫੋਨ ਤੇ ਕਰ ਦਾਂਗੇ ਹੈ ਨਾ।
ਠੀਕ, ਦੂਜਾ ਸੂਆ ਸੁੰਦੀ ਇਹ।
ਹਾਂਜੀ ਹਾਂਜੀ
ਠੀਕ ਆ, ਪਹਿਲੇ ਸੂਏ ਬਾਰਾਂ ਸਾਢੇ ਬਾਰਾਂ ਕਿਲੋ ਦਾ ਰਿਕਾਰਡ ਆ ਜਾਂਦਾ।
ਹਾਂਜੀ ਹਾਂਜੀ।
ਠੀਕ ਆ, ਲੈ ਪੁੱਤ ਲੇਵਾ ਵਿਖਾ ਦੀ ਰੂਹ ਨਾਲ ਬੜਾ ਚੰਗਾ। ਅੱਛਾ ਬੂਰੀ ਬਾਰੇ ਦੱਸੀ ਬਾਈ, ਇਹ ਖੋਲਦੀ ਬਾਈ,
ਬੂਰੀ ਕੱਟੀ ਦੋ ਸਵਾ ਕੁ ਦੋ ਸਾਲ ਦੀ ਉਮਰ ਹੈ, ਖੀਰੀ ਹੈ, ਮੇਰਾ ਖਿਆਲ ਦੋਂਦੀ ਹੋ ਗਈ ਹੋਣੀ ਹੈ।
ਖੀਰੀ ਹੋਈ ਆ ਹਜੇ, ਦੋਂਦੀ ਹੋ ਗਈ ਹੋਣੀ।
ਹਾਂ, ਤੇ ਪਰ ਇਹਦਾ ਇੰਨਾ ਸਰਵੇ ਵੀ ਇਹਦੇ ਅਗਲਿਆਂ ਨੇ ਕਿਹਾ ਪੱਚੀ ਦਿਨ ਹੋ ਗਏ ਟੀਕਾ ਭਰੇ ਨੂੰ, ਪਰ ਆਪਾਂ ਖਾਲੀ ਕਰਕੇ ਹੀ ਦੇਣੀ।
ਠੀਕ ਆ ਬਾਈ। ਹਾਂ ਵੀ ਬਸ ਚੈੱਕ ਨਹੀਂ ਹੁੰਦੀ ਜਦੋਂ।
ਐਵੇਂ ਤੈਨੂੰ ਗਲਤ ਹੋ ਜਾਂਦਾ, ਮੁੜ ਕੇ ਅਗਲਾ ਕਹਿੰਦਾ ਯਾਰ ਇਹ ਖਾਲੀ ਸੀ ਹੈ ਨਾ।
ਹਾਂ ਹਾਂ ਬਾਈ ਸਿਆਣੀ।
ਜੇ ਤਾਂ ਘਰੇ ਭਰਿਆ ਹੋਵੇ ਫਿਰ ਤਾਂ ਗਾਰੰਟੀ ਹੈ ਹਨਾ।
ਹਾਂ ਵੀ ਅਗਲਿਆਂ ਨੇ ਦੱਸਣ ਮੁਤਾਬਕ ਡਰਦੀ ਆ ਥੋੜਾ ਜਿਹਾ ਨਾ।
ਹਾਂ, ਡਰਦੀ ਹੈ ਥੋੜਾ ਜਿਹਾ, ਆਹ ਵੇਖ ਕੇ ਮੋਟਰਸਾਈਕਲ ਦਾ ਹੀ ਕਰਦੀ ਹੈ।
ਹਾਂ ਲੈ ਬਾਈ, ਲੰਮੀ ਉਧਰ ਨੂੰ ਤੋਂ ਬੂਹੇ ਵਾਲੇ ਪਾਸੇ ਨੂੰ ਲੈ ਕੇ ਜਾ, ਫਿਰ ਖੁੱਲੂਗੀ ਇਹ।
ਪਿਓਰ ਬੂਰੀ ਹੈ ਤੇਰੇ ਸਾਹਮਣੇ ਹੈ।
ਹੁਣ ਵੇਖ ਖੁੱਲੀ ਨਾ ਝੋਟੀ। ਨਹੀਂ ਠੀਕ ਆ ਬਾਈ, ਝੋਲੀ ਝਾਲੀ ਦੀ ਚੰਗੀ ਆ ਯਾਰ ਹਨਾ।
ਹਾਂ, ਪਿਓਰ ਪੂਰੀ ਤਸੱਲਿਓਂ ਤਾਂ ਵੇਖ ਕਿਵੇਂ ਹੈ ਨਾ, ਲਿਓਡੀ ਹੋਣੀ ਵੇਖ ਲਾ।
ਹਾਂ ਬਾਹਰ ਬਹੁਤ ਚੰਗੀ ਆ ਯਾਰ।
ਹਾਂ, ਲਿਓਡੀ ਸਿੰਘ ਸੁੰਗ ਦਾ ਮਾਰਕਾ ਕੋਈ ਅੰਤ ਨਹੀਂ ਹੈ ਨਾ।
ਅੱਛਾ ਹਾਂ, ਕਿੰਨੇ ਦੀ ਦੇ ਦਈਏ ਬਾਈ?
ਤੂੰ ਦੇਖ ਲੈ ਕਿੰਨੇ ਕੁ ਦੀ ਹੈ।
ਦੱਸ ਮੈਨੂੰ, ਨਿਬੇੜੀਏ ਕੰਮ ਇਹਨਾਂ ਦਾ।
ਇਹ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਮਾਣ ਤਾਣ ਨਾਲ, ਹਾਂ ਨਾ?
ਬਸ ਪੂਰੇ ਦੂਏ ਦੇ ਦਾਂਗੇ, ਹੋਰ ਦੱਸ।
ਪੰਜਾਹ ਦੀ?
ਹਾਂ, ਹੋਰ ਦੱਸ।
ਮੇਰਾ ਕੁਝ ਕਹਿਣ ਦਾ ਇਰਾਦਾ ਹੀ ਕਹਿ ਦਿਆਂ ਕਿ ਨਾ ਕਹਾਂ?
ਕਹਿ ਦੇ, ਕਹਿ ਦੇ, ਕੋਈ ਨਾ।
ਹੈਂ?
ਕਹਿ ਦੇ।
ਪੰਤਾਲੀ ਦੀ ਦੇ ਦਈਏ?
ਨਹੀਂ ਯਾਰ, ਬਾਹਲਾ ਮਹਿੰਗੀ ਪੈਂਦੀ।
ਅੱਛਾ, ਨਹੀਂ ਆਉਂਦਾ ਕੁਝ?
ਹਾਂ ਹਾਂ, ਛੋੜ ਕਰ ਦਿਆਂਗੇ ਇਹਦੇ ਚ ਬਸ।
ਚਲ ਠੀਕ ਹੈ ਬਈ। ਲੈ ਵੀ ਬਾਈ ਮਿੱਤਰੋ, ਦੇਖੋ ਕਰਾਂ ਦੀ ਕੱਟੀ ਦੀ ਝੋਲੀ ਚ।
ਹਾਂਜੀ ਹਾਂ, ਝੋਲੀ ਝਾਲੀ ਵੇਖ ਲੈ, ਤੇਰੇ ਸਾਹਮਣੇ ਹੀ ਹੈ ਹਨਾ।
ਹਾਂ, ਪੱਧਰੀ ਪੁੱਧ ਪੱਧਰੀ ਪੁੱਧਰੀ ਚੰਗੀ ਆ, ਨਾਲੇ ਬੂਰੀ ਆ ਬਾਈ, ਬੂਰੀ ਝੋਟੀ ਬਣਨ ਵਾਲੀ ਇਸ ਕਰਕੇ ਬਈ ਘੱਟ ਮਿਲਦੀ ਆ।
ਮਾੜਾ ਖੜ ਜੀ ਮੂਰੇ। ਬੂ ਪਿਓਰ ਬੂਰੀ। ਹਾਂਜੀ ਹਾਂਜੀ ਹਾਂਜੀ।
ਹਾਂ, ਨਹੀਂ ਠੀਕ ਆ ਬਾਈ, ਓਕੇ। ਅੱਛਾ ਬਾਈ, ਨੰਬਰ ਕਿੰਨਾ ਚੱਕੇ ਬਈ ਆਪਣਾ?
ਨੰਬਰ ਅਠਾਨਵੇਂ ਇੱਕ ਚੁਤਾਲੀ ਪੰਤਾਲੀ ਦੋ ਸੌ ਇਕਾਹਠ।
ਇੱਕ ਵਾਰੀ ਹੋਰ ਬੋਲ ਦੀ।
ਅਠਾਨਵੇਂ ਇੱਕ ਚੁਤਾਲੀ ਪੰਤਾਲੀ ਦੋ ਸੌ ਇਕਾਹਠ।
ਅਠਾਨਵੇਂ ਇੱਕ ਚੁਤਾਲੀ ਪੰਤਾਲੀ ਦੋ ਸੌ ਇਕਾਹਠ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆ ਤੇ ਨੇੜੇ ਕਰ ਲਓ ਬਾਟ।
ਇਕਾਹਠ।
ਧੰਨਵਾਦ। ਜ਼ਿਲ੍ਹਾ ਮੋਗਾ, ਰੋਡੇ ਪਿੰਡ।